ਉਹਨਾਂ ਨੇ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੰਬੰਧਿਤ ਮੁੱਦੇ ਨੇ ਉਹਨਾਂ ਦਾ ਸਟੇਟਸ ਕੋਈ ਏਦੇ ਰੋ ਕੋਈ ਵੀ ਵਿਭੰਗ ਨਹੀਂ ਛੇੜਨੀ ਕੋਈ ਉਹ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ ਕੋਈ ਜੁਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ ਚੋਣਾ ਕਰਾ ਦਿਓ ਮੈਂ ਕਿਹਾ ਚੋਣਾ ਕਰਾ ਦਿਓ ਕਨਵੇਂ ਮੈਂਬਰ ਉਹਦੇ ਹੁੰਦੇ ਨੇ ਚੋਣਾ ਕਰਵਾਓ ਸਾਡਾ ਇੰਨੀ ਲੈਗਸੀ ਐਨਾ ਫਿਰਸਾ ਹੋ ਕਿ ਉੱਥੇ ਕਈ ਸਟੂਡੈਂਟ ਬੱਧ ਪੈਸੇ ਦੇਣ ਨੂੰ ਤਿਆਰ ਨਹੀਂ ਉਸ ਹੋਸਟਲ ਦੇ ਕਮਰੇ ਦੇ ਕਿਉਂਕਿ ਉੱਥੇ ਨਾ ਦਾਦਾ ਪੜਦਾ ਰਿਹਾ ਜਾਂ ਉੱਥੇ ਨਾ ਬਾਪੂ ਪੜਦਾ ਰਿਹਾ ਇੰਨਾ ਜੁੜੇ ਹੋਇਆ ਸੀ ਉਸ ਯੂਨੀਵਰਸਿਟੀ ਨਾਲ ਆਪਣੇ ਆਪ ਹੀ ਨਿਕਲੇ ਨੇ ਆਪ ਹੀ ਕਹਿੰਦੇ ਹੁਣ ਸੰਨ ਅੰਦਰ ਕਦੇ ਮਰ ਜਾ ਚਿੜੀਆਂ ਕਦੇ ਜਿਉਂ ਜਾ ਚਿੜੀਆਂ ਕੁਰਸੀ ਥੱਲੇ ਲਾ ਕੇ ਕੁਰਸੀ ਉੱਪਰ ਲਾ ਗਈ ਤੇ ਤੁਸੀਂ ਆਲਾ ਤੇ ਭੁਗਤੋ ਫਿਰ ਉਹ ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ 9 ਮੈਂ ਕਿਹਾ ਜੀ ਪੌਂਗ ਤੇ ਹਰੀਕੇ ਪੱਤਨ ਦੇ ਉਹ ਜੋ ਡੀਸੇਲਟਿੰਗ ਕਰਨ ਵਾਲੀ ਹੈ ਗਾਰ ਕੱਢਣੀ ਪੈਣੀ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕੈਪੈਸਿਟੀ ਘੱਟ ਗਈ 10 ਉਹ ਤੇ ਖਰਚਾ ਬਹੁਤ ਆਊਗਾ ਤੁਸੀਂ ਕਰੋਗੇ 40 ਟਿੱਟਾ ਕਿੰਨਾ ਕਨੇ ਹਿੱਸਾ ਆਉਂਦਾ ਬੀਬੀਐਮਬੀਓਸ ਦੇਖੋ 40% ਖਰਚਾ ਬੀਬੀਐਮਬੀ ਦਾ ਪੰਜਾਬ ਦੇ ਤੇ BBMB ਸਾਡੇ ਪੰਜਾਬ ਵਿਰੁੱਧ ਕੋਰਟ ਚ ਚਲੀ ਜਾਂਦੀ ਹੈ ਜਿਹੜਾ ਵਕੀਲ ਖਰਦੇ ਨੇ ਉਹਦਾ ਵੀ 40% ਪੰਜਾਬ ਦੇ ਅੰਦਰ ਮਤਲਬ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ। ਕਿਆ ਮਜ਼ਾਕ ਬਣਾਇਆ ਹੋਇਆ ਹੈ। ਔਰ ਕਿਸੇ ਵੀ ਸਟੇਟ ਦੇ ਵਿੱਚ ਫੱਕ ਰੱਖਿਆ ਗੱਲ ਅਸੀਂ। ਕਿਸੇ ਵੀ ਸਟੇਟ ਦੇ ਵਿੱਚ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੂਰੀਡਿਕਸ਼ਨ ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾ ਵੀ ਵੀ ਐਮਪੀ ਪਰ ਗਿੱਤੇ ਸੇ ਹੋ ਰੋ ਸੰਸਥਾ ਕੋਲੋਂ ਤੇ ਪੰਜਾਬ ਨਾਲ ਕਿਉਂ ਹੁੰਦਾ ਐ ਇਦਾਂ ਸੋ ਜਿੰਨਾ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ ਯਸ ਸਰ ਡੈਫਰ ਡੈਫਰ ਬਿਲਕੁਲ ਤੇ ਮੇਰਾ ਮਤਲਬ ਇਹ ਹੈ ਕਿ ਨਹੀਂ ਛੜਿਆ ਜਾਊਗਾ ਸਟੇਟਸ ਕੋ ਇੱਥੇ ਰੱਖਿਆ ਜਾਊਗਾ ਉਈ ਕਿਸੇ ਦਾ ਕੋਈ ਹਾਂ ਮੰਗਾ ਕਰਨ ਨੂੰ ਕਰ ਲੈਣ ਮੰਗਾ ਸਟੈਂਡਿੰਗ ਕਮੇਟੀ ਚ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ ਚ ਭੇਜੇ ਨੇ ਜੀ ਬੇ ਮੰਗਾ ਮੰਗਾ ਮੰਗ ਲੈਣ ਕੋਈ ਨਹੀਂ ਅਸੀਂ ਜਾਵਾਂਗਾ ਅਸੀਂ ਆਪਣਾ ਪੱਖ ਪੇਸ਼ ਕਰਦਾਂਗੇ ਜਦੋਂ ਹੈ ਹੀ ਨਹੀਂ ਸਾਡੇ ਕੋਲ ਕੁਝ ਜਿਹੜੇ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ ਨਹਿਰ ਬਣਾ ਦੋ ਮੈਂ ਕਿਹਾ ਜੂਸ ਛੱਡੋਗੇ ਨਹਿਰ ਕਾਦੇ ਬਾਤੀ ਬਣਾਏ ਜੋ ਪਾਣੀ ਹੈ ਨਹੀਂ ਦੱਸੋ ਜੀ ਤੁਸੀਂ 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 ਬੰਦੂਕ ਖਰੀਦਣੋਂ ਕਰ ਤੂ ਜ਼ੈ ਨਹੀਂ ਕੀ ਕਰਨੀ ਹੈ ਤੁਸੀਂ ਫਿਰ ਸੁਇਸ ਕਰਕੇ ਬਿਲਕੁਲ ਹਾਸੋਹੀਣੀਆਂ ਤੇ ਬੇਤੁਕੀਆਂ ਮੰਗਾਂ ਨੇ ਪੰਜਾਬ ਬਿਲਕੁਲ ਡਿਨਾਇ ਕਰਦਾ ਹੈ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨਾਂ ਚਿਰ ਸਾਡੀ ਇੱਟ ਨਿਉਰ ਹੈ ਜਿੰਨੇ ਚਿਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਐਦਾਂ ਅਜਾਈ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ ਬਾਬੂ ਜੂ ਦੇਸ਼ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਇਹ on humanitarian ground ਕਿਤੇ ਨਹੀਂ ਲਿਖਿਆ ਚਲ ਕੋਈ ਨਹੀਂ ਯਾਰ ਭਾਈ ਕਨੇ ਹੀ ਆ ਦੀ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪੈ ਦੇਣਾ ਤਾਂ ਚਲ ਫਿਰ ਵੀ ਭਾਪ ਭਰਾ ਹੈ ਨਾ ਸੋ ਇਹ ਗੱਲ ਨਾਰਥ ਜਨ ਕੌਂਸਲ ਦੇ ਵਿੱਚ ਗੱਲ ਹੋਈ ਹੈ ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ ਹੈ ਰਿਕਾਰਡ ਤੇ ਹੈ ਇਹ ਸਾਰਾ ਰਿਕਾਰਡ ਤੇ ਆਹ ਵੀ ਜਿਹੜਾ ਰਿਕਾਰਡ ਤੇ ਨਾਲ ਮੈਂ ਇਹ ਵੀ ਜਮਾ ਕਰਾ ਕੇ ਆਇਆ ਹਾਂ ਇਹ ਜੋ ਸਾਡਾ ਪੰਜਾਬ ਦਾ ਜਵਾਬ ਹੈ ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ ਇਹ ਜੋ ਸਾਰਾ